ਅਪੂਰਵਾ ਨੇ ਇੰਨੇ ਜ਼ਿਆਦਾ ਉਹਦੇ ਵਿੱਚ ਵਲਗਰ ਕੰਟੈਂਟ ਬੋਲੇ ਤੇ ਮੈਂ ਸੋਚਦਾ ਵਾਂ ਇੰਨੇ ਡਰਟੀ ਵਰਡਸ ਬੋਲੇ ਕਿ ਅਪੂਰਵਾ ਦੇ ਘਰ ਦੇ ਇਹਨੂੰ ਸਪੋਰਟ ਕਰਦੇ ਨੇ ਅਪੂਰਵਾ ਨੂੰ? ਆ ਜਿੰਨੇ ਵੀ ਸਟੈਂਡ ਅਪ ਕਮੇਡੀਅਨ ਨੇ, ਤੁਸੀਂ ਚੈੱਕ ਕਰੋ, ਇਹ ਹਮੇਸ਼ਾ ਹੀ ਡਬਲ ਮੀਨ ਗੱਲਾਂ ਕਰ ਕਰਕੇ ਕਮੇਡੀ ਕਰਦੇ ਨੇ। ਠੀਕ ਹੈ ਜੀ। ਇੱਕ ਉਹ ਵੀ ਟਾਈਮ ਸੀ ਜਦੋਂ ਡਬਲ ਮੀਨ ਗੱਲਾਂ ਤੋਂ ਬਿਨਾਂ ਕਮੇਡੀ ਹੁੰਦੀ ਸੀਗੀ। ਮੈਂ ਕਹਿਣਾ ਚਾਹੁੰਦਾ ਕਿ ਇਹ ਸਮਾਂ ਆ ਗਿਆ OTT platform ਨੂੰ ਕੰਟਰੋਲ ਕਰਨ ਦਾ। ਮੈਨੂੰ ਯਾਦ ਹੈ, ਮੇਰਾ ਇੱਕ ਕੰਟਰੋਵਰਸੀ ਹੋਈ ਇੱਕ ਬੜੇ ਤਗੜੇ ਗਾਇਕ ਦੇ ਨਾਲ, ਠੀਕ ਹੈ ਜੀ। ਮੈਨੂੰ ਥ੍ਰੈਟ ਵੀ ਆਇਆ ਉਸ ਕੇਸ ਦੇ ਵਿੱਚ। ਮੈਨੂੰ ਉਦੋਂ ਇੱਕ ਪ੍ਰੋਫੈਸਰ ਸਾਹਿਬ ਦਾ ਫੋਨ ਆਂਦਾ, ਕਹਿੰਦਾ ਮੈਂ ਗਾਇਕ ਨੂੰ ਜਾ ਕੇ ਕਹਿੰਦਾ ਵਾਂ ਕਿ ਤੁਸੀਂ ਚੰਗੇ ਗੀਤ ਗਾਇਆ ਕਰੋ, ਤੇ ਉਸ ਗਾਇਕ ਦਾ ਅੱਗੇ ਉਹ ਇਹ ਕਹਿਣਾ ਸੀਗਾ ਕਿ ਚੰਗੇ ਗੀਤ ਸਮਾਜ ਨਹੀਂ ਸੁਣਦਾ, ਅਸੀਂ ਕਿੱਦਾਂ ਗਾਈਏ? ਉਸ ਗਾਇਕ ਦੇ ਫਾਦਰ ਨੇ ਵੀ ਮੈਨੂੰ ਇਹੀ ਗੱਲ ਕਹੀ ਸੀ ਕਿ ਬੁੱਧੀਜੀਵੀ ਸਮਾਜ ਸਾਡਾ ਕੰਟੈਂਟ ਨਾ ਦੇਖੇ। What do you mean by that? ਕਿ ਤੁਸੀਂ ਸਮਾਜ ਦੀ ਇੱਕ ਜਿਹੜੀ ਲਾਈਨ ਉਹਨੂੰ ਖਤਮ ਕਰ ਦਿਓਗੇ? ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਉਸ ਸਮਾਜ ਦੀ ਉਸ ਲਾਈਨ ਨੂੰ ਖਤਮ ਕਰ ਦਿਓਗੇ ਤੁਸੀਂ? ਇੰਸਟਾਗ੍ਰਾਮ ਦੇ ਐਲਗੋਰਿਥਮ ਹੀ ਇਦਾਂ ਦੇ ਸੈੱਟ ਹੈਗੇ ਨੇ, you can't expect this thing ਕਿ ਉਹਦੇ ਕੰਟੈਂਟ ਐਲਗੋਰਿਥਮ ਇਦਾਂ ਦੇ ਸੈੱਟ ਆ ਕਿ ਉਹਦੇ ਉੱਤੇ ਤੁਹਾਨੂੰ ਵਲਗੈਰਿਟੀ ਦਿਖਣੀ ਦਿਖਣੀ ਹੈ। ਤੁਸੀਂ ਚਾਹੋ ਚਾਹੇ ਨਾ, ਉਹ ਐਲਗੋਰਿਥਮ ਤੁਹਾਨੂੰ ਉਧਰਲੇ ਪਾਸੇ ਲੈ ਜਾਂਦਾ। ਸੋ ਮੇਰਾ ਕਹਿਣ ਦਾ ਭਾਵ ਹੈ, ਥੋੜਾ ਜਿਹਾ ਕੰਟਰੋਲ ਇੰਸਟਾਗ੍ਰਾਮ ਤੇ ਸਾਨੂੰ ਕਰਨਾ ਪੈਣਾ। ਅੱਜ ਆਪਾਂ ਗਾਲਾਂ ਕੱਢਦੇ ਆ, ਠੀਕ ਹੈ ਜੀ, ਕੋਈ ਗਾਲਾਂ ਕੱਢਦੇ ਆ, ਸਾਨੂੰ ਮਾੜਾ ਲੱਗਦਾ ਕਿ ਸਾਡੇ ਮੂੰਹ ਤੇ ਕੋਈ ਗਾਲ ਕੱਢ ਗਿਆ, ਪਰ ਉਹੀ ਗਾਲ ਜਦੋਂ ਟੀਵੀ ਤੇ ਜਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਆਪਾਂ ਖੁਸ਼ ਹੁੰਦੇ, ਦੇਖੋ ਜੀ ਉਹਨੇ ਗਾਲ ਕੱਢੀ ਹੈ। ਆਪਾਂ ਹੀ ਉਹਨੂੰ ਹੱਲਾਸ਼ੇਰੀ ਦੇ ਰਹੇ ਆ। ਸਾਨੂੰ ਜਦੋਂ ਵੀ ਇਦਾਂ ਦਾ ਕੋਈ ਕੰਟੈਂਟ ਆਂਦਾ, ਉਹਨੂੰ ਕੰਟਰੋਲ ਕਰਨ ਦੀ ਲੋੜ ਹੈ। Modern doesn't means that we will be vulgar. Modern doesn't mean that we will be naked. That doesn't mean. ਆਪਾਂ ਇਦਾਂ ਦਾ ਅਸ਼ਲੀਲ ਕੰਟੈਂਟ ਦੇਖਣ ਨੂੰ ਤਿਆਰ ਬੈਠੇ ਆ, ਅਗਲੇ ਤਾਂ ਬਣਾਉਂਦੇ ਪਏ ਨੇ। ਜੇ ਆਪਾਂ ਉਹਨੂੰ ਰਿਜੈਕਟ ਕਰਾਂਗੇ, ਮੈਂ ਕਹਿਣਾ ਚਾਹੂੰਗਾ ਇਹਨਾਂ ਤਿੰਨਾਂ ਨੂੰ, ਅਪੂਰਵਾ ਨੂੰ, ਸਮੇਂ ਨੂੰ ਤੇ ਰਣਵੀਰ ਇਲਾਹਾਬਾਦੀ ਨੂੰ, ਕਿ ਤੁਸੀਂ ਇਹ ਕੰਟੈਂਟ ਆਪਣੀ ਫੈਮਿਲੀ 'ਚ ਚਲਾ ਸਕਦੇ ਹੋ? ਅੱਜ ਤੁਸੀਂ ਆਪਣੀ ਫੈਮਿਲੀ ਨਾਲ ਬਹਿ ਕੇ ਪਿਕਚਰ ਨਹੀਂ ਦੇਖ ਸਕਦੇ। ਇੰਸਟਾਗ੍ਰਾਮ ਦਾ ਐਲਗੋਰਿਥਮ ਦਾ ਸੈੱਟ ਹੈ, ਤੁਸੀਂ ਕਿਤੇ ਕਲਿੱਕ ਕਰਦੇ ਹੋ ਤੇ ਨਾਲ ਨਾਲ ਉਹੀ ਚੀਜ਼ਾਂ ਖੁੱਲਦੀਆਂ ਜਾਂਦੀਆਂ, ਤੁਸੀਂ ਚੈੱਕ ਕਰ ਲਿਓ।
ਸਰਕਾਰ ਨੂੰ ਰੋਕ ਲਾਣੀ ਚਾਹੀਦੀ ਫਿਰ ਇਸ ਤੇ?
ਯੈਸ, ਇੰਸਟਾਗ੍ਰਾਮ ਨੂੰ ਕੰਟਰੋਲ ਕਰਨ ਲਈ ਕੋਈ ਨਾ ਕੋਈ ਐਕਟ ਲਿਆਉਣਾ ਪੈਣਾ, ਸਮੇਂ ਦੀ ਮੰਗ ਹੈ ਇਹ। ਤਾਂ ਮੈਂ ਕਹਿੰਦਾ ਧੰਨਵਾਦ ਹੈ ਰਣਵੀਰ ਇਲਾਹਾਬਾਦੀ ਦਾ ਤੇ ਅਪੂਰਵਾ ਦਾ, ਜਿਨ੍ਹਾਂ ਨੇ ਇੱਕ ਸ਼ੀਸ਼ਾ ਦਿਖਾਤਾ ਕਿ ਸਾਡਾ ਸਮਾਜ ਨਹੀਂ ਤੇ ਕਿੱਥੇ ਚੱਲ ਜਾਣਾ ਹੈ।
ਸੋਸ਼ਲ ਮੀਡੀਆ ਦੇ ਉੱਪਰ ਇੱਕ ਮੁੱਦਾ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ। ਸਮੇਂ ਰੈਨਾ, ਰਣਵੀਰ ਅਲਾਹਾਬਾਦੀਆ ਇੰਡੀਆ ਗੋਟ ਲੇਟੇਂਟ ਸ਼ੋ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼ਬਦ ਬੋਲਣ ਲੱਗਾ ਹੈ, ਗੰਦ ਪਾਇਆ, ਉਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਇਸ ਵਕਤ ਸਮੇਂ ਰੈਨਾ ਤੇ ਰਣਵੀਰ ਅਲਾਹਾਬਾਦੀਆ ਜਿਹੜੇ ਨੇ ਉਹ ਟ੍ਰੋਲਿੰਗ ਦੇ ਵਿੱਚ ਨੇ। ਦੋਨਾਂ ਨੂੰ ਕਾਫੀ ਟ੍ਰੋਲਿੰਗ ਦਾ ਜਿਹੜਾ ਹੈ ਉਹ ਫੇਸ ਵੀ ਕਰਨਾ ਪੈ ਰਿਹਾ ਹੈ, ਕਿਉਂਕਿ ਗੱਲ ਹੀ ਅਜਿਹੀ ਕੀਤੀ ਹੈ। ਵੀਡੀਓ ਤੁਸੀਂ ਵੀ ਦੇਖੋਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੋਫੈਸਰ ਐਮਪੀ ਸਿੰਘ ਹੋਰੀ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ ਪ੍ਰੋਫੈਸਰ ਸਾਹਿਬ, ਜਿਸ ਤਰੀਕੇ ਦੇ ਨਾਲ YouTube ਦੀ ਦੁਨੀਆ ਦੇ ਵਿੱਚ ਇੱਕ ਸ਼ੋਅ ਚੱਲਣ ਲੱਗ ਪਿਆ ਸੀ ਇੰਡੀਆ ਗੋਟ ਲੇਟੈਂਟ, ਲੋਕ ਬੜਾ ਪਸੰਦ ਕਰ ਰਹੇ ਸੀ। ਕੁਝ ਹੱਦ ਤੱਕ ਵਲਗੈਰਿਟੀ ਬਹੁਤ ਸੀਗੀ ਉਸ ਦੇ ਵਿੱਚ, ਗਾਲਾਂ ਬਹੁਤ ਸੀਗੀਆਂ, ਪਰ ਵਲਗੈਰਿਟੀ ਦਾ ਲੈਵਲ ਉਸ ਜਗ੍ਹਾ ਦੇ ਉੱਪਰ ਚੱਲ ਗਿਆ ਕਿ ਹੁਣ ਇਹ ਉਹ ਲੈਵਲ ਜਿਹੜਾ ਹੈ ਉਹ ਕੰਟਰੋਵਰਸੀ ਦੇ ਵਿੱਚ ਬਦਲ ਗਿਆ ਹੈ। ਜਿਸ ਤਰੀਕੇ ਦੇ ਨਾਲ ਸਮੇਂ ਰੈਨਾ ਦੇ ਸ਼ੋਅ ਦੇ ਵਿੱਚ ਰਣਵੀਰ ਅਲਾਹਾਬਾਦੀਆ, ਜੋ ਕਿ ਅੱਵਲ ਦਰਜੇ ਦੇ ਪੋਡਕਾਸਟਰ ਨੇ, ਲੋਕ ਪੂਰਾ ਸੁਣਦੇ ਨੇ ਪੂਰੇ ਭਾਰਤ ਦੇ ਵਿੱਚ, ਉਹਦੇ ਵੱਲੋਂ ਸ਼ਬਦਾਵਲੀ ਬੋਲੀ ਗਈ ਮਾਤਾ ਪਿਤਾ ਦੇ ਖਿਲਾਫ। ਲੱਗਦਾ ਕਿਤੇ ਨਾ ਕਿਤੇ ਜੋ ਉਹਨਾਂ ਨੇ ਗਲਤੀ ਕੀਤੀ ਹੈ ਉਸ ਦੇ ਉੱਪਰ ਟਿੱਪਣੀ ਬਣਦੀ ਹੈ ਜ਼ਰੂਰ।
ਦੇਖੋ, ਇਹ ਇੱਕ ਚਿਹਰਾ ਨੰਗਾ ਹੋਇਆ ਸਾਡੇ ਪੂਰੇ ਸਮਾਜ ਦੇ ਵਿੱਚ। ਬੇਸਿਕਲੀ ਕੀ ਹੈ, ਤੁਸੀਂ ਅੱਜ ਕੱਲ੍ਹ ਇੱਕ ਸਟੈਂਡ ਅਪ ਕਾਮੇਡੀ ਦਾ, ਡਰਟੀ ਕਾਮੇਡੀ ਦਾ ਇੱਕ ਟ੍ਰੈਂਡ ਚੱਲ ਪਿਆ। ਜਿੰਨੇ ਵੀ ਸਟੈਂਡ ਅਪ ਕਾਮੇਡੀਅਨ ਨੇ ਨਾ, ਉਹਦੇ ਵਿੱਚ ਮੈਂ ਉਹਨਾਂ ਨੂੰ ਘੱਟ ਜ਼ਿੰਮੇਦਾਰ ਸਮਝਦਾ ਸੀ, ਆਪ ਜ਼ਿੰਮੇਦਾਰ ਆ। ਹੁਣ ਮੈਂ ਗੱਲ ਲੈ ਕੇ ਜਾਊਂਗਾ ਅਪੂਰਵਾ ਤੇ। ਅਪੂਰਵਾ ਇੱਕ ਲੜਕੀ ਹੈ, ਸਾਡੀ ਭੈਣ ਵੀ ਕਹਿ ਸਕਦੇ ਆਪਾਂ, ਛੋਟੀ ਭੈਣ ਹੈ। ਪਰ ਜਦੋਂ ਅਪੂਰਵਾ ਨੇ ਇੰਨੇ ਜ਼ਿਆਦਾ ਉਹਦੇ ਵਿੱਚ ਵਲਗਰ ਕੰਟੈਂਟ ਬੋਲੇ ਤੇ ਮੈਂ ਸੋਚਦਾ ਵਾਂ ਇੰਨੇ ਡਰਟੀ ਵਰਡਸ ਬੋਲੇ ਕਿ ਅਪੂਰਵਾ ਦੇ ਘਰ ਦੇ ਇਹਨੂੰ ਸਪੋਰਟ ਕਰਦੇ ਨੇ ਅਪੂਰਵਾ ਨੂੰ। ਦੂਜੀ ਗੱਲ, ਆਪਾਂ ਕੀ ਦੇਖਦੇ ਹਾਂ, ਜਦੋਂ ਵੀ ਇਹ ਡਰਟੀ ਕਮੇਡੀ ਕਰਦੇ ਨੇ, ਉਹ 'ਚ ਕੋਈ ਪੰਚ ਮਾਰਦੇ ਨੇ ਜਿਹਦੇ ਵਿੱਚ ਕੋਈ ਗਾਲ ਹੁੰਦੀ ਹੈ ਜਾਂ ਕੁਝ ਵੀ ਹੁੰਦਾ, ਤੇ ਸਾਡੇ ਵਰਗੇ ਲੋਕ ਵੀ ਇਹਨੂੰ ਹਾਸਾ ਸੁਣਦੇ ਨੇ। ਬੇਸਿਕਲੀ ਸਾਡੇ ਆਪਣੇ ਅੰਦਰ ਹੀ ਕਿਤੇ ਨਾ ਕਿਤੇ ਗੰਦਗੀ ਭਰੀ ਹੋਈ ਹੈ। ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰਵੋਕ ਕਰਦੇ ਹਾਂ, ਬੂਸਟ ਕਰਦੇ ਇਦਾਂ ਦੀ ਚੀਜ਼ ਨੂੰ। ਆ ਜਿੰਨੇ ਵੀ ਸਟੈਂਡ ਅਪ ਕਮੇਡੀਅਨ ਨੇ, ਤੁਸੀਂ ਚੈੱਕ ਕਰੋ, ਇਹ ਹਮੇਸ਼ਾ ਹੀ ਡਬਲ ਮੀਨ ਗੱਲਾਂ ਕਰ ਕਰਕੇ ਕਮੇਡੀ ਕਰਦੇ ਨੇ। ਠੀਕ ਹੈ ਜੀ, ਇੱਕ ਉਹ ਵੀ ਟਾਈਮ ਸੀ ਜਦੋਂ ਡਬਲ ਮੀਨ ਗੱਲਾਂ ਤੋਂ ਬਿਨਾਂ ਕਮੇਡੀ ਹੁੰਦੀ ਸੀਗੀ। ਮੈਂ ਕਹਿਣਾ ਚਾਹੁੰਦਾ ਕਿ ਇਹ ਸਮਾਂ ਆ ਗਿਆ OTT platform ਨੂੰ ਕੰਟਰੋਲ ਕਰਨ ਦਾ, ਡਿਜੀਟਲ ਮੀਡੀਆ ਨੂੰ ਕੰਟਰੋਲ ਕਰਨ ਦਾ। ਜਿਹੜਾ ਇੰਸਟਾਗ੍ਰਾਮ ਹੈ ਨਾ, ਇੰਸਟਾਗ੍ਰਾਮ ਇੱਕ ਸੌਫਟ ਪੌਨ ਬਣ ਚੁੱਕਾ ਜੋ ਮੈਂ ਕਹਾਂਗਾ। ਤਾਂ ਬੇਸਿਕਲੀ ਉਹ ਤੋਂ ਆਪਣੇ ਸਮਾਜ ਨੂੰ ਸਾਨੂੰ ਬਚਾਉਣਾ ਪੈਣਾ। ਇੰਸਟਾਗ੍ਰਾਮ ਵਲਗੈਰਿਟੀ ਤੋਂ ਭਰਿਆ ਪਿਆ। ਪਿੱਛੇ ਜੀ ਮੈਂ ਵੀ ਆਪਣੇ ਪ੍ਰੋਫੈਸਰਾਂ ਨਾਲ ਰਲ ਕੇ ਇੱਕ ਮੈਮੋਰੈਂਡਮ ਮੋਦੀ ਸਾਹਿਬ ਨੂੰ ਭੇਜਿਆ ਸੀਗਾ ਕਿ ਮੋਦੀ ਸਾਹਿਬ, ਕਾਈਂਡਲੀ ਹਰ ਬੱਚੇ ਦਾ ਜਿਹੜਾ ਆਈਡੀ ਹੈ ਨਾ, 18 ਤੋਂ ਪਹਿਲਾਂ ਨਹੀਂ ਬਣਨਾ ਚਾਹੀਦਾ ਇਹਦੇ ਉੱਤੇ, ਪੇਰੈਂਟਸ ਦਾ ਕੰਸੈਂਟ ਚਾਹੀਦਾ ਹੈ, ਥਰਡ ਪਾਰਟੀ ਉਹਦੇ ਉੱਤੇ ਉਹਦਾ ਪੂਰਾ ਆਡਿਟ ਚਾਹੀਦਾ, ਤਾਂ ਜਾ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਇੰਸਟਾਗ੍ਰਾਮ ਤੇ, ਸਪੈਸ਼ਲੀ ਮੈਂ ਇੰਸਟਾਗ੍ਰਾਮ ਦੀ ਗੱਲ ਕਰ ਰਿਹਾ, ਇੰਸਟਾਗ੍ਰਾਮ ਨੂੰ ਬੜੇ ਸੈਂਸਿਟਿਵ ਵੇ ਨਾਲ ਯੂਜ਼ ਕਰਨਾ। ਪੇਰੈਂਟਸ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ, ਤੁਹਾਡਾ ਬੱਚਾ ਅੱਜ ਤੁਸੀਂ ਖੁਸ਼ ਹੁੰਦੇ ਹੋ, ਕਈ ਪੇਰੈਂਟਸ ਕੀ ਆਪਣੇ ਬੱਚੇ, ਛੋਟੇ ਛੋਟੇ ਬੱਚੇ ਰੀਲਾਂ ਬਣਾ ਬਣਾ ਪਾ ਰਹੇ ਨੇ। ਤੁਸੀਂ ਅੱਜ ਆਪਣੇ ਬੱਚੇ ਨੂੰ ਐਕਸਪੋਜ਼ਰ ਦੇ ਰਹੇ ਹੋ, ਕੱਲ ਨੂੰ ਤੁਸੀਂ ਇਦਾਂ ਦੇ ਬੱਚੇ ਨੂੰ ਅਪੂਰਵਾ ਵਾਂਗੂ ਬਣਾ ਲਓਗੇ। ਸੋ ਮੈਂ ਕਹਿਣਾ ਚਾਹੁੰਦਾ ਵਾਂ, ਸਾਡਾ ਦੇਸ਼ ਇਸ ਟਾਈਮ ਟ੍ਰਾਂਜੀਸ਼ਨ ਫੇਜ਼ ਦੇ ਵਿੱਚ ਹੈ। ਆਪਾਂ ਇੱਕ ਟ੍ਰੈਡੀਸ਼ਨਲ ਸੁਸਾਇਟੀ ਤੋਂ ਮਾਡਰਨ ਸੁਸਾਇਟੀ ਬਣਦੇ ਪਏ ਆ, ਪਰ ਆਪਣੇ ਐਥਿਕ ਲੂਜ਼ ਕਰਦੇ ਜਾ ਰਹੇ ਆ। ਰਣਬੀਰ ਅਲਾਹਾਬਾਦੀ ਨੇ ਜੋ ਇੰਨਾ ਗੰਦ ਬੱਕਿਆ ਉਹਦੇ ਵਿੱਚ, ਇੰਨੀ ਡਰਟੀ ਕਮੇਡੀ ਬੋਲੀ ਹੈ, ਉਹ ਕਿਤੇ ਵੀ ਬਰਦਾਸ਼ਤ ਕਰਨ ਜੋਗੀ ਨਹੀਂ ਹੈਗੀ।
ਲੋਕ ਐਕਸੈਪਟ ਹੀ ਨਹੀਂ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਰਣਵੀਰ ਵੱਲੋਂ ਬੋਲਿਆ ਗਿਆ। ਲੋਕ ਸੋਚਦੇ ਨਹੀਂ ਸੀਗੇ ਕਿ ਬਈ ਇਹ ਵਿਅਕਤੀ ਵੀ, ਬੰਦਾ ਵੀ ਇਦਾਂ ਬੋਲੇਗਾ, ਜੋ ਇੰਨੇ ਵੱਡੇ ਵੱਡੇ ਸੰਤਾਂ ਦੀ ਇੰਟਰਵਿਊ ਕਰਦਾ ਹੈ, ਇੰਨੇ ਇੰਟੈਲੈਕਚੁਅਲ ਲੋਕਾਂ ਦੀ ਇੰਟਰਵਿਊ ਕਰਦਾ ਹੈ, ਉਹ ਬੰਦਾ ਵੀ ਇਹ ਗੱਲ ਮਤਲਬ ਭਰਿਆ ਹੋਇਆ ਸੀ ਅੰਦਰੋਂ।
ਮੈਂ ਬੀ ਪਰਾਕ ਦੀ ਬਹੁਤ ਜ਼ਿਆਦਾ ਸਿਫਤ ਕਰਾਂਗਾ ਜਿਨੇ ਇਹਨੂੰ ਜਾਣ ਤੋਂ ਕੈਂਸਲ ਕਰ ਦਿੱਤਾ ਇਹਦੇ ਪੋਡਕਾਸਟ ਤੇ। ਕਿੰਨੇ ਫਾਲੋਅਰ ਇਹਦੇ ਉੱਡ ਗਏ ਨੇ। ਦੇਖੋ, ਅੱਜ ਵੀ ਸਾਡਾ ਉਹ ਸਮਾਜ ਬੈਠਾ ਜਿਹੜਾ ਇਦਾਂ ਦੀਆਂ ਵਲਗਰ ਕੰਟੈਂਟ ਨੂੰ ਜਾਂ ਓਬਸੀਨਿਟੀ ਨੂੰ ਇਦਾਂ ਦੀ ਵਲਗੈਰਿਟੀ ਨੂੰ ਸਪੋਰਟ ਨਹੀਂ ਕਰਦਾ। ਅਸੀਂ ਵੀ ਉਸ ਸਮਾਜ ਦੇ ਵਿੱਚ ਆ, ਅਸੀਂ ਵੀ ਇੱਕ ਇਹੀ ਮੁਹਿੰਮ ਲੈ ਕੇ ਚੱਲੇ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਬਚਾ ਲਈਏ। ਅੱਜ ਘਰਾਂ ਦੇ ਵਿੱਚ ਕੀ ਹੈ, ਮਾਂ-ਬਾਪ ਆਪ ਐਕਸਪੋਜ਼ਰ ਦੇ ਰਹੇ ਨੇ, ਮਾਵਾਂ ਪਿਓ ਆਪ ਰੀਲਾਂ ਬਣਾ ਬਣਾ ਆਪਣੇ ਬੱਚਿਆਂ ਦੀ ਪਾ ਰਹੇ ਨੇ। ਦੇਖੋ, ਚੰਗਾ ਕੰਟੈਂਟ ਪਾਓ, ਬਹੁਤ ਵਧੀਆ ਗੱਲ ਹੈ, ਕੋਈ ਮਾੜੀ ਗੱਲ ਨਹੀਂ, ਪਰ ਕਿਤੇ ਨਾ ਕਿਤੇ ਜਦੋਂ ਬੱਚਾ ਤੁਹਾਡੇ ਤੋਂ ਸ਼ੀਲਡ ਲੈ ਜਾਂਦਾ, ਪਰਾਂ ਚੱਲ ਜਾਂਦਾ, ਤਾਂ ਕਿਤੇ ਨਾ ਕਿਤੇ ਫਿਰ ਉਹ ਵੀ ਇਦਾਂ ਦਾ ਕੰਟੈਂਟ ਦੇਖਦਾ। ਤੁਸੀਂ ਚੈੱਕ ਕਰੋ, ਬਹੁਤ ਹੀ ਮਾੜਾ ਕੰਟੈਂਟ ਇੰਸਟਾਗ੍ਰਾਮ ਤੇ ਪਿਆ ਹੋਇਆ ਹੈ। ਇੰਸਟਾਗ੍ਰਾਮ ਤਾਂ ਬੜੀ ਸੇਫ ਸਾਈਡ ਹੋ ਕੇ ਯੂਜ਼ ਕਰਨ ਦੀ ਲੋੜ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਆਪਾਂ ਇੱਕ ਕੋਈ ਚੈੱਕ ਲਾਈਏ ਜਿਹਦੇ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਬਚਾ ਸਕੀਏ। ਠੀਕ ਹੈ ਜੀ। ਹੁਣ ਆਪਾਂ ਬਾਰ-ਬਾਰ ਸਾਰਾ ਦੇਸ਼ ਇੱਕੋ ਗੱਲ ਕਰ ਰਿਹਾ ਕਿ ਰਣਵੀਰ ਅਲਾਹਾਬਾਦੀ ਦੀ ਪਰਵਰਿਸ਼ ਨਹੀਂ ਸਹੀ ਹੋਈ। ਗੱਲ ਆ ਗਈ ਨਾ ਤੇ ਪਰਵਰਿਸ਼ ਤੇ। ਸੋ ਮੈਂ ਪੇਰੈਂਟਸ ਨੂੰ ਇਹ ਕਹਿਣਾ ਚਾਹੂੰਗਾ, ਇਹ ਇੱਕ ਐਪੀਸੋਡ ਜਿਹੜਾ ਹੈਗਾ, ਜਿਹੜੇ ਸਿਆਣੇ ਪੇਰੈਂਟਸ ਨੇ, ਪੜ੍ਹੇ ਲਿਖੇ ਪੇਰੈਂਟਸ ਨੇ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੂੰਗਾ, ਅਸੀਂ ਬਹੁਤ ਪਰੇਸ਼ਾਨ ਆ, ਬੱਚੇ ਦੇ ਬੜੇ ਸਕਿੱਲ ਖਤਮ ਹੁੰਦੇ ਜਾ ਰਹੇ ਨੇ ਇਹਨਾਂ ਚੀਜ਼ਾਂ ਨਾਲ, ਕਿਉਂਕਿ ਉਮਰ ਤੋਂ ਪਹਿਲਾਂ ਐਕਸਪੋਜ਼ਰ ਮਿਲ ਰਿਹਾ। ਉਮਰ ਤੋਂ ਪਹਿਲਾਂ ਐਕਸਪੋਜ਼ਰ ਚੰਗਾ ਨਹੀਂ। ਉਹਨਾਂ ਦੇ ਅਟੈਂਟਿਵ ਸਕਿੱਲਸ, ਉਹਨਾਂ ਦੇ ਫੋਕਸ, ਉਹਨਾਂ ਦੀ ਮੈਮਰੀ, ਹਰ ਚੀਜ਼ ਖਤਮ ਹੋ ਰਹੀ ਜਦੋਂ ਰੀਲਾਂ ਸਕਰੋਲ ਕਰ ਕਰਕੇ ਵਲਗੈਰਿਟੀ ਦੇਖਦੇ ਨੇ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਸ਼ੋਅ ਦੇ ਵਿੱਚ ਜੋ ਕੁਝ ਬੋਲਿਆ ਗਿਆ, ਉਹ ਚੀਜ਼ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਹੁਣ ਲਗਾਤਾਰ ਹਿੱਸਾ ਬਣ ਰਹੀ ਹੈ?
ਦੇਖੋ, ਬਣ ਰਹੀ ਹੈ ਜਾਂ ਆਪਾਂ ਲੈ ਰਹੇ ਹਾਂ। ਮੈਨੂੰ ਯਾਦ ਹੈ, ਮੇਰਾ ਇੱਕ ਕੰਟਰੋਵਰਸੀ ਹੋਈ ਇੱਕ ਬੜੇ ਤਗੜੇ ਗਾਇਕ ਦੇ ਨਾਲ, ਠੀਕ ਹੈ ਜੀ, ਮੈਨੂੰ ਥ੍ਰੈਟ ਵੀ ਆਇਆ ਉਸ ਕੇਸ ਦੇ ਵਿੱਚ। ਮੈਨੂੰ ਉਦੋਂ ਇੱਕ ਪ੍ਰੋਫੈਸਰ ਸਾਹਿਬ ਦਾ ਫੋਨ ਆਂਦਾ, ਕਹਿੰਦਾ ਮੈਂ ਗਾਇਕ ਨੂੰ ਜਾ ਕੇ ਕਹਿੰਦਾ ਵਾਂ ਕਿ ਤੁਸੀਂ ਚੰਗੇ ਗੀਤ ਗਾਇਆ ਕਰੋ, ਤੇ ਉਸ ਗਾਇਕ ਦਾ ਅੱਗੇ ਉਹ ਇਹ ਕਹਿਣਾ ਸੀਗਾ ਕਿ ਚੰਗੇ ਗੀਤ ਸਮਾਜ ਨਹੀਂ ਸੁਣਦਾ, ਅਸੀਂ ਕਿੱਦਾਂ ਗਾਈਏ? ਸੋ ਮੈਂ ਕਹਿਣਾ ਚਾਹੁੰਦਾ, ਸਮਾਜ ਤੋਂ ਸ਼ੁਰੂ ਕਰੀਏ ਪਹਿਲਾਂ।
ਇਹੀ ਗੱਲ ਸਮੇਂ ਰੈਨਾ ਵੀ ਕਹਿੰਦਾ ਹੈ ਕਿ ਬਈ ਮੈਂ ਤਾਂ ਕਹਿਣਾ ਵਾਂ ਕਿ ਬਈ ਮੇਰਾ ਕੰਟੈਂਟ ਉਹ ਦੇਖਣ ਨਾ ਲੋਕ ਜਿਨ੍ਹਾਂ ਨੂੰ ਨਹੀਂ ਪਸੰਦ ਹੈ, ਉੱਤੋਂ ਗਾਲਾਂ ਕੱਢਦਾ ਹੈ ਕਿ ਬਈ ਜਿਹਨੂੰ ਨਹੀਂ ਪਸੰਦ ਉਹ ਆਪਣੇ ਡੈਸ਼ ਕਰ ਲਓ।
ਉਸ ਗਾਇਕ ਦੇ ਫਾਦਰ ਨੇ ਵੀ ਮੈਨੂੰ ਇਹੀ ਗੱਲ ਕਹੀ ਸੀ ਕਿ ਬੁੱਧੀਜੀਵੀ ਸਮਾਜ ਸਾਡਾ ਕੰਟੈਂਟ ਨਾ ਦੇਖੇ। What do you mean by that? ਕਿ ਤੁਸੀਂ ਸਮਾਜ ਦੀ ਇੱਕ ਜਿਹੜੀ ਲਾਈਨ ਉਹਨੂੰ ਖਤਮ ਕਰ ਦਿਓਗੇ? ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਉਸ ਸਮਾਜ ਦੀ ਉਸ ਲਾਈਨ ਨੂੰ ਖਤਮ ਕਰ ਦਿਓਗੇ ਤੁਸੀਂ? ਇਹ ਜਿੰਨੇ ਵੀ ਕੰਟੈਂਟ ਕ੍ਰੀਏਟਰ ਨੇ, ਇਹ ਕੀ ਆਪਣੇ ਆਪ ਨੂੰ ਅਮਰੀਕਨ ਸਮਝਣ ਲੱਗ ਪਏ ਨੇ? You can create the content in America but not in India. India is ਇੱਥੇ ਮਹਾਕੁੰਭ ਹੋ ਰਿਹਾ ਹੈ, ਮਹਾ ਡਰਟੀ ਕਮੇਡੀ ਨਹੀਂ ਕਰ ਸਕਦੇ ਆਪਾਂ, ਸਮਝੇ ਮੇਰੀ ਗੱਲ? ਸੋ ਅਸੀਂ ਮਹਾਕੁੰਭ ਵਾਲੀ ਧਰਤੀ ਆ, ਅਸੀਂ ਉਹ ਧਰਤੀ ਆ ਜਿੱਥੇ ਟ੍ਰੈਡੀਸ਼ਨ ਨੂੰ ਪੂਜਿਆ ਜਾਂਦਾ ਵਾ। ਸੋ ਬਿਲਕੁਲ ਇਦਾਂ ਦੇ ਕੰਟੈਂਟ ਬੈਨ ਹੋਣੇ ਚਾਹੀਦੇ ਆ। ਮੈਂ ਸਰਕਾਰ ਨੂੰ ਕਹਿਣਾ ਚਾਹੂੰਗਾ, ਜਿਹੜਾ ਕਿ ਬਿੱਲ ਲੈ ਕੇ ਆਣਾ ਪੈਣਾ, ਡਿਜੀਟਲ ਪ੍ਰੋਟੈਕਸ਼ਨ ਐਕਟ ਜਿਹੜਾ ਵਾ, ਉਹਨੂੰ ਜਲਦੀ ਤੋਂ ਜਲਦੀ ਲਿਆਂਦਾ ਜਾਵੇ, ਕੰਟਰੋਲ ਕੀਤਾ ਜਾਵੇ ਕੰਟੈਂਟ ਨੂੰ, ਕਿਹੜਾ ਕੰਟੈਂਟ ਪਰੋਸਣਾ, ਕਿਹੜਾ ਨਹੀਂ ਪਰੋਸਣਾ, ਉਹਦੀ ਪਰਮਿਸ਼ਨ ਦਿੱਤੀ ਜਾਵੇ, ਉਹਨੂੰ ਰਿਪੋਰਟ ਕੀਤਾ ਜਾਵੇ। ਇੰਸਟਾਗ੍ਰਾਮ ਦੇ ਐਲਗੋਰਿਥਮ ਹੀ ਇਦਾਂ ਦੇ ਸੈੱਟ ਹੈਗੇ ਨੇ, you can't expect this thing ਕਿ ਉਹਦੇ ਕੰਟੈਂਟ ਐਲਗੋਰਿਥਮ ਇਦਾਂ ਦੇ ਸੈੱਟ ਆ ਕਿ ਉਹਦੇ ਉੱਤੇ ਤੁਹਾਨੂੰ ਵਲਗੈਰਿਟੀ ਦਿਖਣੀ ਦਿਖਣੀ ਹੈ, ਤੁਸੀਂ ਚਾਹੋ ਚਾਹੇ ਨਾ, ਉਹ ਐਲਗੋਰਿਥਮ ਤੁਹਾਨੂੰ ਉਧਰਲੇ ਪਾਸੇ ਲੈ ਜਾਂਦਾ। ਸੋ ਮੇਰਾ ਕਹਿਣ ਦਾ ਭਾਵ ਹੈ, ਥੋੜਾ ਜਿਹਾ ਕੰਟਰੋਲ ਇੰਸਟਾਗ੍ਰਾਮ ਤੇ ਸਾਨੂੰ ਕਰਨਾ ਪੈਣਾ ਹੈ।
ਅੱਛਾ, ਲੋਕ ਕਹਿੰਦੇ ਪਏ ਨੇ ਕਿ ਬਈ ਸਮੇਂ ਰੈਨਾ ਦਾ ਜਿੱਦਾਂ ਦਾ ਕੰਟੈਂਟ ਹੈ, ਹੋਰ ਵੀ ਲੋਕ ਬਹੁਤ ਬਣਾਉਂਦੇ ਨੇ, ਉਹਨਾਂ ਨੂੰ ਕਿਵੇਂ ਕੰਟਰੋਲ ਕਰ ਲਈਏ? ਕਿਉਂਕਿ ਭਾਰਤ ਦੇ ਵਿੱਚ ਤਾਂ ਪੋਰਨੋਗ੍ਰਾਫੀ ਦੇ ਉੱਪਰ ਜੋ ਵੀਡੀਓ ਬਣਦੀਆਂ ਨੇ, ਪੌਰਨ ਵੀਡੀਓ ਬਣਦੀਆਂ ਨੇ, ਉਹਨਾਂ ਨੂੰ ਅੱਜ ਤੱਕ ਕੋਈ ਕੰਟਰੋਲ ਨਹੀਂ ਕਰ ਪਾਇਆ। ਜੇਕਰ ਇਹਨਾਂ ਨੂੰ ਕੰਟਰੋਲ ਕਰਨਾ ਹੈ ਤਾਂ ਉਹਨਾਂ ਨੂੰ ਕੌਣ ਕਰੇਗਾ? ਇਹ ਵੀ ਸਵਾਲ।
ਦੇਖੋ ਨਾ ਜੀ, ਤੁਸੀਂ ਇੱਕ ਸਾਡੇ ਕਿੰਨਾ ਵੱਡਾ ਆ, ਫੇਰ ਗੱਲ ਉੱਥੇ ਆ ਜਾਂਦੀ ਕੁੱਲੜ ਪੀਜ਼ੇ ਤੇ, ਹੈਨਾ ਜੀ? ਕਿੱਡਾ ਵੱਡਾ ਇਸ਼ੂ ਹੋਇਆ, ਚਾਹੇ ਕੋਈ ਗਲਤੀ ਨਾ ਹੋਇਆ, ਮੈਂ ਕਹਿੰਦਾ ਉਹ ਬੰਦਾ ਹੱਥ ਜੋੜ ਕੇ ਮਾਫੀ ਮੰਗਦਾ ਸੀ ਕਿ ਮੇਰੇ ਤੋਂ ਗਲਤੀ ਨਾਲ ਹੋ ਗਿਆ ਜੀ, ਪਰ ਆਪਾਂ ਉੱਤੇ ਕੀ ਐਕਸ਼ਨ ਲਿਆ? ਕੋਈ ਐਕਸ਼ਨ ਨਹੀਂ ਲਿਆ ਉਹਦੇ ਤੇ। ਅੱਜ ਉਹ ਹੌਲੀ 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 ਵਧਦੀਆਂ ਵਧਦੀਆਂ ਚੀਜ਼ਾਂ ਦੇਖੋ ਕਿੱਥੇ ਪਹੁੰਚ ਰਹੀਆਂ ਨੇ, ਠੀਕ ਹੈ ਨਾ? ਤੇ ਆਪਾਂ ਆਪਣਾ ਸੌਫਟ ਕਾਰਨਰ ਬਣਾ ਰਹੇ ਹਾਂ। ਇੱਕ ਪਾਸੇ ਆਪਾਂ ਇਹਨਾਂ ਚੀਜ਼ਾਂ ਨੂੰ ਪਸੰਦ ਵੀ ਕਰਦੇ ਹਾਂ। ਅੱਜ ਆਪਾਂ ਗਾਲਾਂ ਕੱਢਦੇ ਹਾਂ, ਠੀਕ ਹੈ ਜੀ, ਕੋਈ ਗਾਲਾਂ ਕੱਢਦੇ ਆ, ਸਾਨੂੰ ਮਾੜਾ ਲੱਗਦਾ ਕਿ ਸਾਡੇ ਮੂੰਹ ਤੇ ਕੋਈ ਗਾਲ ਕੱਢ ਗਿਆ, ਪਰ ਉਹੀ ਗਾਲ ਜਦੋਂ ਟੀਵੀ ਤੇ ਜਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆਪਾਂ ਖੁਸ਼ ਹੁੰਦੇ, ਦੇਖੋ ਜੀ ਉਹਨੇ ਗਾਲ ਕੱਢੀ ਹੈ। ਆਪਾਂ ਹੀ ਉਹਨੂੰ ਹੱਲਾਸ਼ੇਰੀ ਦੇ ਰਹੇ ਆ। ਸਾਨੂੰ ਜਦੋਂ ਵੀ ਇਦਾਂ ਦਾ ਕੋਈ ਕੰਟੈਂਟ ਆਂਦਾ, ਉਹਨੂੰ ਕੰਟਰੋਲ ਕਰਨ ਦੀ ਲੋੜ ਹੈ। Modern doesn't means that we will be vulgar. Modern doesn't mean that we will be naked. That doesn't mean. So ਆਪਾਂ ਮਾਡਰਨ ਦੇ ਸ਼ੇਡ ਦੇ ਥੱਲੇ ਕੋਈ ਇਦਾਂ ਦਾ ਕੰਟੈਂਟ ਨਾ ਪਰੋਸੀਏ ਜਿਹੜੇ ਕਿ ਸਾਡੇ ਇੰਪ੍ਰੈਸ਼ਨੇਟ ਏਜ ਦੇ ਬੱਚੇ ਨੇ, ਉਹਨਾਂ ਨੂੰ ਇੰਪੈਕਟ ਕਰ ਰਿਹਾ।
ਲੋਕ ਕਹਿੰਦੇ ਸੁਣਨਾ ਪਸੰਦ ਕਰਦੇ ਆ ਲੋਕ। ਕਈ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਕਈ ਕੁੜੀਆਂ ਨੇ ਜੋ ਆਪਣੇ ਹੁਸਨ ਨੂੰ ਦਿਖਾ ਕੇ, ਆਪਣੇ ਸਰੀਰ ਨੂੰ ਦਿਖਾ ਕੇ ਪੈਸਾ ਕਮਾਉਂਦੀਆਂ ਨੇ। ਜਦੋਂ ਉਹਨਾਂ ਨੂੰ ਬੋਲਿਆ ਜਾਵੇ ਤਾਂ ਉਹ ਕਹਿੰਦੇ ਕਿ ਬਈ ਲੋਕਾਂ ਨੂੰ ਪਸੰਦ ਹੈ, ਤੁਹਾਨੂੰ ਨਹੀਂ ਪਸੰਦ ਤੁਸੀਂ ਨਾ ਦੇਖੋ, ਲੋਕਾਂ ਨੂੰ ਪਸੰਦ, ਲੋਕੀ ਦੇਖੀ ਜਾ ਰਹੇ, ਮੈਨੂੰ ਪੈਸੇ ਆਈ ਜਾ ਰਹੇ ਆ, ਮੈਂ ਕਰਨਾ।
ਮੈਂ ਇਸ ਗੱਲ ਤੋਂ ਸਹਿਮਤ ਵੀ ਆ, ਆਪਾਂ ਲੋਕ ਜ਼ਿੰਮੇਦਾਰ ਹੈਗੇ ਆ। ਇਹ ਟ੍ਰੈਡੀਸ਼ਨ ਦਾ ਜੋ ਵੀ ਆਪਾਂ ਇਸ ਸੁਸਾਇਟੀ ਦਾ ਜੋ ਵੀਵ ਬਣਿਆ, ਤਾਣਾ ਬਾਣਾ ਬਣਿਆ, ਆਪਾਂ ਵਿੱਚ ਜ਼ਿੰਮੇਦਾਰ ਆ। ਅੱਜ ਆਪਾਂ ਹੀ ਜਿਹੜੇ ਪਹਿਲਾਂ ਪੈਸੇ ਲੈ ਕੇ ਫਿਰ ਵੋਟ ਪਾਉਂਦੇ ਆ, ਠੀਕ ਹੈ ਜੀ, ਫਿਰ ਆਪਾਂ ਲੀਡਰ ਨੂੰ ਭੰਡਦੇ ਆ। ਉਹੀ ਸੇਮ ਇੱਥੇ ਆ, ਆਪਾਂ ਇਦਾਂ ਦਾ ਅਸ਼ਲੀਲ ਕੰਟੈਂਟ ਦੇਖਣ ਨੂੰ ਤਿਆਰ ਬੈਠੇ ਆ, ਅਗਲੇ ਤਾਂ ਬਣਾਉਂਦੇ ਪਏ ਨੇ। ਆਪਾਂ ਜੇ ਆਪਾਂ ਉਹਨੂੰ ਰਿਜੈਕਟ ਕਰਾਂਗੇ, ਮੈਂ ਕਹਿਣਾ ਚਾਹੂੰਗਾ ਇਹਨਾਂ ਤਿੰਨਾਂ ਨੂੰ, ਅਪੂਰਵਾ ਨੂੰ, ਸਮੇਂ ਨੂੰ ਤੇ ਰਣਬੀਰ ਇਲਾਹਾਬਾਦੀ ਨੂੰ, ਕੀ ਤੁਸੀਂ ਇਹ ਕੰਟੈਂਟ ਆਪਣੀ ਫੈਮਿਲੀ 'ਚ ਚਲਾ ਸਕਦੇ ਹੋ? ਅੱਜ ਤੁਸੀਂ ਆਪਣੀ ਫੈਮਿਲੀ ਨਾਲ ਬਹਿ ਕੇ ਪਿਕਚਰ ਨਹੀਂ ਦੇਖ ਸਕਦੇ, ਠੀਕ ਹੈ ਜੀ। OTT platform ਤੇ ਇੰਨਾ ਐਕਸਪੋਜ਼ਰ, ਓਵਰ ਐਕਸਪੋਜ਼ਰ ਆ ਗਿਆ। ਇੱਕ ਐਕਸਪੋਜ਼ਰ ਹੁੰਦਾ, ਇੱਕ ਓਵਰ ਐਕਸਪੋਜ਼ਰ ਆ ਗਿਆ। ਫਿਰ ਉਹ ਕਹਿੰਦੇ ਜੀ ਉੱਥੇ ਡਿਸਕਲੇਮਰ ਲਿਖਿਆ ਜੀ 18 ਸਾਲ ਤੋਂ ਪਲੱਸ ਵਾਲਾ ਨਾ ਦੇਖੇ। ਫਿਰ 18 ਸਾਲ ਤੋਂ ਥੱਲੇ ਵਾਲੇ ਦਾ ਇੰਸਟਾਗ੍ਰਾਮ ਤੇ ਕਿੱਦਾਂ ਅਕਾਊਂਟ ਬਣ ਰਿਹਾ? ਇੰਸਟਾਗ੍ਰਾਮ ਤੇ ਵੀ ਸਭ ਕੁਝ ਪਿਆ ਵਾ। ਸੋ ਮੈਂ ਇਸ ਚੀਜ਼ ਲਈ ਫਾਈਟ ਕਰਾਂਗਾ ਕਿ 18 ਸਾਲ ਤੋਂ ਥੱਲੇ ਵਾਲੇ ਬੱਚੇ ਲਈ ਸਭ ਕੁਝ ਖਤਮ ਹੋਣਾ ਚਾਹੀਦਾ ਹੈ ਤੇ ਕੰਟੈਂਟ ਦੇ ਵਿੱਚ ਆਬਸੀਨਿਟੀ ਤੇ ਵਲਗੈਰਿਟੀ ਜਿਹਨੂੰ ਆਪਾਂ ਡਿਫਾਈਨ ਕਰੀਏ ਡਿਜੀਟਲ ਮੀਡੀਆ ਐਕਟ ਦੇ ਵਿੱਚ, ਉਹ ਨਹੀਂ ਹੋਣੀ ਚਾਹੀਦੀ।
ਤੁਹਾਨੂੰ ਲੱਗਦਾ ਇਹ ਹੋਵੇਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਇੰਸਟਾਗ੍ਰਾਮ, ਫੇਸਬੁੱਕ, YouTube ਦਾ ਇੱਕ ਪਕੜ ਹੈ, ਲੱਗਦੀ ਉਹ ਹੋਣ ਦੇਵੇਗੀ? ਕਿਉਂਕਿ ਲੋਕ ਤਾਂ ਕਹਿੰਦੇ ਵੀ ਇਹ ਤੋਂ ਪੈਸਾ ਹੀ ਬੜਾ ਆ ਰਿਹਾ।
ਦੇਖੋ, ਮੋਨੋਟਾਈਜੇਸ਼ਨ ਕਰਕੇ ਹੀ ਆਪਾਂ ਇਦਾਂ ਦਾ ਕੰਟੈਂਟ ਪਾਉਂਦੇ ਆ ਜਿਹਦੇ ਸਾਨੂੰ ਪੈਸੇ ਅਰਨ ਹੁੰਦੇ ਨੇ। ਅੱਜ ਰਣਬੀਰ ਇਲਾਹਾਬਾਦੀ ਨੇ ਕਿੱਥੋਂ ਪੈਸਾ ਅਰਨ ਕੀਤਾ ਹੈ? ਸਾਰਾ ਇੱਥੋਂ ਹੀ ਅਰਨ ਕੀਤਾ ਹੈ ਨਾ। ਪਰ ਕਿਤੇ ਨਾ ਕਿਤੇ ਉਹਨੇ ਚੰਗੇ ਕੰਟੈਂਟ ਵੀ ਬਣਾਏ ਨੇ। ਚੰਗਾ ਕੰਟੈਂਟ ਵੀ ਤੁਹਾਨੂੰ ਪੈਸਾ ਲੈ ਕੇ ਦਿੰਦਾ। ਮੈਨੂੰ ਯਾਦ ਹੈ ਮੈਂ ਇੱਕ ਗੱਲ ਤੇ ਬੜਾ ਬੋਲਿਆ ਸੀਗਾ ਤੇ ਉਹ ਇਸ਼ੂ ਇੰਨਾ ਵਧੀਆ ਸੀਗਾ, ਮੈਨੂੰ ਉੱਥੋਂ ਬਹੁਤ ਜ਼ਿਆਦਾ ਫਾਇਦਾ ਮਿਲਿਆ, ਠੀਕ ਹੈ ਜੀ। ਤੁਸੀਂ ਚੰਗਾ ਕੰਟੈਂਟ ਦਿਓਗੇ, ਲੋਕੀ ਉਹਨੂੰ ਵੀ ਲਾਈਕ ਕਰਦੇ ਨੇ। ਦੋ ਤਰ੍ਹਾਂ ਦਾ ਸਮਾਜ ਹੈ, ਇੱਕ ਚੰਗਾ ਇੱਕ ਮਾੜਾ। ਸੋ ਜਿਹੜਾ ਚੰਗਾ ਸਮਾਜ ਹੈ ਉਹ ਕਿਤੇ ਨਾ ਕਿਤੇ ਚਾਹੁੰਦਾ ਹੈ ਕਿ ਇਦਾਂ ਦਾ ਕੰਟੈਂਟ ਨਾ ਆਵੇ, ਜਿਹੜਾ ਮਾੜਾ ਸਮਾਜ ਹੈ ਉਹ ਚਾਹੁੰਦਾ ਆਵੇ। ਆਪਾਂ ਦੇਖਣਾ ਕਿ ਆਪਾਂ ਸਮਾਜ ਨੂੰ ਕਿਸ ਪਾਸੇ ਲੈ ਕੇ ਜਾਣਾ, ਚੰਗੇ ਵਾਲੇ ਪਾਸੇ ਕਿ ਮਾੜੇ ਵਾਲੇ ਪਾਸੇ।
ਜਿਸ ਤਰੀਕੇ ਦੇ ਨਾਲ ਵਲਗੈਰਿਟੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਪਰੋਸੀ ਜਾ ਰਹੀ ਹੈ, ਇੰਸਟਾਗ੍ਰਾਮ ਖਾਸ ਕਰ, ਲੋਕ ਕਹਿੰਦੇ ਨੇ ਕਿ ਬਈ ਜੇਕਰ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਚੱਲ ਗਏ ਤਾਂ ਤੁਹਾਨੂੰ ਉਹ ਵੀਡੀਓ ਮਿਲ ਜਾਣਗੀਆਂ ਜੋ ਤੁਹਾਨੂੰ ਕਿਸੇ ਹੋਰ ਪਾਸੇ ਨਹੀਂ ਮਿਲਣਗੀਆਂ। ਮਤਲਬ ਇੱਕ ਪੌਰਨ ਸਾਈਟ ਹੀ ਬਣ ਗਈ ਹੈ।
ਮੈਂ ਦੱਸ ਰਿਹਾ, it's a soft porn basically and ਇਹਦਾ ਐਲਗੋਰਿਥਮ ਹੀ ਇਦਾਂ ਦਾ ਸੈੱਟ ਹੋ ਚੁੱਕਾ ਹੋਇਆ।
ਇੰਸਟਾਗ੍ਰਾਮ ਦਾ ਐਲਗੋਰਿਥਮ ਇਦਾਂ ਦਾ ਸੈੱਟ ਹੈ, ਤੁਸੀਂ ਕਿਤੇ ਕਲਿੱਕ ਕਰਦੇ ਹੋ ਤਾਂ ਨਾਲ ਨਾਲ ਉਹੀ ਚੀਜ਼ਾਂ ਖੁੱਲਦੀਆਂ ਜਾਂਦੀਆਂ, ਤੁਸੀਂ ਚੈੱਕ ਕਰ ਲਿਓ।
ਸਰਕਾਰ ਨੂੰ ਰੋਕ ਲਾਣੀ ਚਾਹੀਦੀ ਫਿਰ ਇਸ ਤੇ?
ਯੈਸ, ਇੰਸਟਾਗ੍ਰਾਮ ਨੂੰ ਕੰਟਰੋਲ ਕਰਨ ਲਈ ਕੋਈ ਨਾ ਕੋਈ ਐਕਟ ਲਿਆਉਣਾ ਪੈਣਾ, ਸਮੇਂ ਦੀ ਮੰਗ ਹੈ। ਇਹ ਤਾਂ ਮੈਂ ਕਹਿੰਦਾ ਧੰਨਵਾਦ ਹੈ ਰਣਵੀਰ ਇਲਾਹਾਬਾਦੀ ਦਾ ਤੇ ਅਪੂਰਵਾ ਦਾ, ਜਿਨ੍ਹਾਂ ਨੇ ਇੱਕ ਸ਼ੀਸ਼ਾ ਦਿਖਾਤਾ ਕਿ ਸਾਡਾ ਸਮਾਜ ਨਹੀਂ ਤੇ ਕਿੱਥੇ ਚੱਲ ਜਾਣਾ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਸਰਕਾਰ ਨੂੰ ਪਲੀਜ਼ ਇਦਾਂ ਦੇ ਬੰਦੇ ਜਿਹੜੇ ਕਿ ਇਦਾਂ ਮਾੜਾ ਕੰਟੈਂਟ ਪਾਉਂਦੇ ਨੇ, ਉਹਨਾਂ ਤੇ ਜ਼ਬਰਦਸਤ ਰੋਕ ਲੱਗਣੀ ਚਾਹੀਦੀ ਹੈ, ਉਹਨਾਂ ਤੇ ਕੋਈ ਨਾ ਕੋਈ FIR ਹੋਣੀ ਚਾਹੀਦੀ ਹੈ, ਤਾਂ ਜਾ ਕੇ ਕਿਤੇ ਨਾ ਕਿਤੇ ਸਮੱਸਿਆ ਕੰਟਰੋਲ ਚ ਆਏਗੀ।
ਮਤਲਬ ਠੀਕ।